Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਕਰਤਾਰਪੁਰ ਕੋਰੀਡੋਰ ਦੇ ਵਿੱਚ ਮੌਜੂਦ ਹੈਗੇ ਆ। ਤੁਹਾਨੂੰ ਦੱਸ ਦੇ ਕਿ ਇੱਥੋਂ ਰਾਤ ਦੇ ਇੱਕ ਤੋਂ ਦੋ ਵਜੇ ਦੱਸਿਆ ਜਾਂਦਾ ਕਿ jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਕਰਤਾਰਪੁਰ ਕੋਰੀਡੋਰ ਸਾਹਿਬ ਪਹੁੰਚੇ ਹੋਏ ਆ। ਤੁਹਾਨੂੰ ਦੱਸ ਦੇ ਕਿ ਇੱਥੋਂ ਤੁਸੀਂ ਟੁੱਟ ਗਈ ਸੀ ਔਰ ਤੁਸੀਂ ਟੁੱਟਣ ਦੇ ਕਰਕੇ ਪੂਰਾ ਡੇਰਾ ਬਾਬਾ ਨਾਨਕ ਦਾ ਏਰੀਆ ਜਿਹੜਾ ਸੀਗਾ ਉਹ ਪਾਣੀਓਂ ਪਾਣੀ ਹੋ ਜਾਂਦਾ ਹੈ, ਯਾਨੀ ਕਿ ਘਰ ਜਿਹੜੇ ਆ ਲੋਕਾਂ ਦੇ ਉਹ ਵੀ ਡੁੱਬ ਜਾਂਦੇ ਆ ਔਰ ਇੱਧਰ ਲੋਕਾਂ ਦੇ ਜਿਹੜੇ ਫਾਰਮ ਸੀ ਗਾਵਾਂ ਦੇ, ਮੱਝਾਂ ਦੇ, ਉਹ ਵੀ ਰੁੜ ਚੁੱਕੀਆਂ ਨੇ। ਬਹੁਤ ਨੁਕਸਾਨ ਹੋਇਆ ਕਿਸਾਨ ਵੀਰਾਂ ਦਾ, ਕਰੋੜਾਂ ਰੁਪਏ ਦਾ ਨੁਕਸਾਨ ਹੋਇਆ। ਫਸਲਵਾੜੀ ਦੀ ਗੱਲ ਕਰਦੇ ਹਾਂ ਤਾਂ ਗੋਭੀ ਕਿਸਾਨ ਵੀਰ ਨੇ ਲਾਈ ਸੀ, ਉਹ ਗੋਭੀ ਟੋਟਲੀ ਤਬਾਹ ਹੋ ਚੁੱਕੀ ਹੈ। ਕਈ ਕਿੱਲੇ ਜਿਹੜੇ ਗੋਭੀ ਦੀ ਫਸਲ ਲਾਈ ਹੋਈ ਸੀ ਉਹ ਵੀ ਫਸਲ ਤਬਾਹ ਹੋਈ ਹੈ। ਔਰ ਇਧਰੋਂ ਰਾਤ ਤਕਰੀਬਨ ਡੇਢ ਤੋਂ ਦੋ ਵਜੇ ਦੱਸਿਆ ਜਾ ਰਿਹਾ ਕਿ ਤੁਸੀਂ ਟੁੱਟਦੀ ਹੈ। ਉਹ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਇਹ ਤਸਵੀਰਾਂ ਦਿਖਾ ਦਿੱਤੀਆਂ ਜਾਣ। ਬਿਲਕੁਲ ਭਾਰਤ ਪਾਕਿਸਤਾਨ ਦੇ ਬਾਰਡਰ ਦੇ ਉੱਪਰ ਮੌਜੂਦ ਆ, ਕਰਤਾਰਪੁਰ ਕੋਰੀਡੋਰ ਹੈ ਇਹ ਔਰ ਕਰਤਾਰਪੁਰ ਕੋਰੀਡੋਰ ਤੇ ਇਹ ਤੁਸੀਂ ਬਣੀ ਹੋਈ ਹੈ। ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਦੇਵਾਂਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪਾਣੀ ਜਿਹੜਾ ਬਹੁਤ ਘਟ ਚੁੱਕਿਆ ਹੈ, ਦਸ ਤੋਂ ਬਾਰਾਂ ਫੁੱਟ ਪਾਣੀ ਜਿਹੜਾ ਆ, ਕਿਸਾਨ ਵੀਰ ਇੱਧਰ ਦੇ ਕਹਿ ਰਹੇ ਨੇ ਕਿ ਪਾਣੀ ਜਿਹੜਾ ਉਹ ਘਟਿਆ ਹੋਇਆ। ਉਹ ਸਾਹਮਣੇ ਤੁਸੀਂ ਹੈ, ਉਹ ਤੁਸੀਂ ਨਹੀਂ ਤਬਾਹੀ ਮਚਾਈ ਸੀ ਕਿਉਂਕਿ ਰਾਵੀ ਦਾ ਪਾਣੀ ਦੋ ਲੱਖ ਪੈਂਤੀ ਹਜ਼ਾਰ ਕਿਊਸਿਕ ਪਾਣੀ ਪਹਿਲਾਂ ਛੱਡਿਆ ਗਿਆ, ਫਿਰ ਉਸ ਤੋਂ ਬਾਅਦ ਫਿਰ ਪਾਣੀ ਰਾਵੀ ਦੇ ਵਿੱਚ ਛੱਡਿਆ ਗਿਆ, ਤਾਂ ਹੁਣ ਉਸ ਕਰਕੇ ਇਹ ਤੁਸੀਂ ਜਿਹੜੀ ਹੈ ਯਕਦਮ ਟੁੱਟ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਤਕਰੀਬਨ ਰਾਤ ਡੇਢ ਤੋਂ ਦੋ ਵਜੇ ਦੱਸਿਆ ਜਾ ਰਿਹਾ ਕਿ ਤੁਸੀਂ ਟੁੱਟੀ ਔਰ ਤੁਸੀਂ ਟੁੱਟਣ ਤੋਂ ਬਾਅਦ ਦੇ ਵਿੱਚ ਪੂਰੇ ਦਾ ਪੂਰਾ ਡੇਰਾ ਬਾਬਾ ਨਾਨਕ ਏਰੀਆ ਜਿਹੜਾ ਆ ਉਹ ਤਬਾਹ ਹੋ ਜਾਂਦਾ ਹੈ, ਪਾਣੀਓਂ ਪਾਣੀ ਹੋ ਜਾਂਦਾ ਹੈ। ਲੋਕਾਂ ਦੇ ਘਰ ਜਿਹੜੇ ਆ ਉਹ ਪਾਣੀ ਦੇ ਵਿੱਚ ਡੁੱਬ ਜਾਂਦੇ ਆ, ਫਸਲਵਾੜੀ ਲੋਕਾਂ ਦੀ ਤਬਾਹ ਹੋ ਚੁੱਕੀ ਹੈ। ਇੱਧਰ ਗੋਭੀ ਲਾਈ ਹੋਈ ਸੀਗੀ ਲੋਕਾਂ ਨੇ, ਉਹ ਵੀ ਤਬਾਹ ਹੋ ਗਈ ਹੈ। ਪਤਾ ਹੀ ਨਹੀਂ ਲੱਗਦਾ ਕਿ ਇਹ ਦਰਿਆ ਹੈਗਾ ਕਿ ਜਾਂ ਫਿਰ ਇੱਥੇ ਲੋਕਾਂ ਦੀਆਂ ਜ਼ਮੀਨਾਂ ਸੀਗੀਆਂ। ਬਸ ਤੁਹਾਨੂੰ ਉਹ ਤੁਸੀਂ ਦਿਖਾਈ ਦੇਵੇਗੀ, ਉਹ ਵੀ ਭਾਰਤ ਪਾਕਿਸਤਾਨ ਬਾਰਡਰ ਤੇ ਹੈ। ਰਾਵੀ ਜਿਹੜੀ ਉਹ ਚੜ੍ਹ ਕੇ ਆਈ ਸੀ ਜਿੰਨੇ ਪੂਰੀ ਤਬਾਹੀ ਮਚਾ ਦਿੱਤੀ। ਇੱਧਰ ਤਸਵੀਰਾਂ ਦਿਖਾ ਦਿੱਤੀਆਂ ਜਾਣ, ਇਹ ਪੂਰੀ ਸੜਕ ਇਹ ਕਰਤਾਰਪੁਰ ਕੋਰੀਡੋਰ ਸਾਹਿਬ ਦੀ ਸੜਕ ਹੈਗੀ ਹੈ, ਜਿਹੜੀ ਸੜਕ ਦੇ ਉੱਪਰ ਪੂਰਾ ਪਾਣੀ ਜਿਹੜਾ ਉਹ ਚੜਿਆ ਹੋਇਆ ਸੀ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਪਾਣੀ ਜਿਹੜਾ ਆ ਉਹ ਲੱਥ ਚੁੱਕਾ ਹੈ। ਦਸ ਤੋਂ ਬਾਰਾਂ ਬਾਰਾਂ ਫੁੱਟ ਤੱਕ ਪਾਣੀ ਜਿਹੜਾ ਉਹ ਹੇਠਾਂ ਚਲਿਆ ਗਿਆ। ਕਰਤਾਰਪੁਰ ਕੋਰੀਡੋਰ ਤੇ ਮੌਜੂਦ ਹੈਗੇ ਆ। ਇੱਧਰ ਕਿਸਾਨ ਵੀਰ ਜਿਨ੍ਹਾਂ ਦਾ ਮੱਝਾਂ ਸੀਗੀਆਂ, ਇੱਥੇ ਹਵੇਲੀ ਬਣੀ ਹੋਈ, ਉਹ ਹਵੇਲੀ ਵੀ ਸਾਰੀ ਪਾਣੀ ਦੇ ਵਿੱਚ ਡੁੱਬ ਗਈ ਤੇ ਉਸ ਤੋਂ ਬਾਅਦ ਗਾਵਾਂ ਜਿਹੜੀਆਂ ਉਹ ਬਾਹਰ ਲਿਆਂਦੀਆਂ ਗਈਆਂ ਸੜਕ ਤੇ, ਉਹ ਵੀ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੜਕ ਤੇ ਲਿਆਣ ਕੇ ਚਾਰਾ ਜਿਹੜਾ ਆ, ਕੋਈ ਕਿਸਾਨ ਵੀਰ ਜਿਹੜੇ ਚਾਰਾ ਦੇ ਕੇ ਦੇਣ ਪਹੁੰਚੇ ਸੀਗੇ, ਉਹਨਾਂ ਨੇ ਚਾਰੇ ਦੀ ਸੇਵਾ ਨਿਭਾਈ, ਕੋਈ ਪਾਣੀ ਦੀ ਸੇਵਾ ਨਿਭਾ ਰਿਹਾ, ਕੋਈ ਖਾਣੇ ਪਾਣੀ ਦੀ ਸੇਵਾ ਨਿਭਾ ਰਿਹਾ। ਤਾਂ ਹਾਲਾਤ ਕੁੱਲ ਮਿਲਾ ਕੇ ਪਹਿਲਾਂ ਮਾੜੇ ਸੀ, ਬੜੀ ਤਬਾਹੀ ਹੈ, ਪਰ ਹੁਣ ਥੋੜੇ ਜਿਹੇ ਹਾਲਾਤ ਸੁਧਰੇ ਨੇ। ਦਸ ਤੋਂ ਬਾਰਾਂ ਫੁੱਟ ਪਾਣੀ ਜਿਹੜਾ ਉਹ ਘਟਿਆ ਹੈਗਾ। ਇੱਧਰ ਤੁਸੀਂ ਦੀਆਂ ਤਸਵੀਰਾਂ ਦਿਖਾ ਦਈਏ, ਬੱਦਲਵਾਈ ਇੱਕ ਵਾਰ ਫਿਰ ਹੋਈ ਹੈ। ਬੱਦਲਵਾਈ ਤੋਂ ਇੰਜ ਲੱਗ ਰਿਹਾ ਕਿ ਜਿਵੇਂ ਮੀਂਹ ਦਾ ਰੰਗ ਫਿਰ ਹੋ ਚੁੱਕਿਆ, ਪਰ ਹੁਣ ਥੋੜਾ ਜਿਹਾ ਪ੍ਰਮਾਤਮਾ ਵੀ ਮਿਹਰ ਕਰੇ ਕਿ ਜੇਕਰ ਦੁਬਾਰਾ ਮੀਂਹ ਪੈ ਗਿਆ ਤਾਂ ਇਹ ਲੋਕ, ਇਹ ਇਲਾਕਾ ਜਿਹੜਾ ਦੁਬਾਰਾ ਡੁੱਬਣ ਕਿਨਾਰੇ ਆਏਗਾ, ਕਿਉਂਕਿ ਅਜੇ ਪਹਿਲਾਂ ਹੀ ਕੁਝ ਨਹੀਂ ਦਿਖ ਰਿਹਾ। ਪਾਣੀ ਅਜੇ ਵੀ ਬਹੁਤ ਜ਼ਿਆਦਾ ਹੈ। ਹਾਲਾਂਕਿ ਦਸ ਤੋਂ ਬਾਰਾਂ ਫੁੱਟ ਪਾਣੀ ਥੱਲੇ ਚਲਿਆ ਗਿਆ, ਪਰ ਫਿਰ ਵੀ ਪਾਣੀ ਬਹੁਤ ਜ਼ਿਆਦਾ ਹੈਗਾ। ਸੋ ਕੁੱਲ ਮਿਲਾ ਕੇ ਬੜੀ ਤਬਾਹੀ ਇੱਧਰ ਆਈ ਹੈ। ਲੋਕਾਂ ਦੀਆਂ ਫਸਲਾਂ, ਗਾਵਾਂ, ਮੱਝਾਂ ਰੁੜ ਗਈਆਂ, ਲੋਕ ਰੋ ਰਹੇ ਨੇ, ਕਿਸਾਨ ਵੀਰ ਜਿਹੜੇ ਨੇ। ਸੋ ਇਹ ਤਸਵੀਰਾਂ ਦਿਖਾ ਰਹੇ ਹਾਂ, ਹਾਲਾਤ ਪਹਿਲਾਂ ਦੇ ਨਾਲੋਂ ਥੋੜੇ ਜਿਹੇ ਸੁਧਰੇ ਨੇ। ਇਹ ਰਾਹ ਵੀ ਦਿਸਣ ਲੱਗਾ, ਦਸ ਤੋਂ ਬਾਰਾਂ ਫੁੱਟ ਪਾਣੀ ਜਿਹੜਾ ਆ ਉਹ ਵੀ ਨੀਚੇ ਚਲਿਆ ਗਿਆ। ਤਾਂ ਇਹ ਕੋਰੀਡੋਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਰਤਾਰਪੁਰ ਕੋਰੀਡੋਰ ਹੈ, ਜਿੱਥੇ ਤੁਸੀਂ ਜਿਹੜੀਆਂ ਵੀਡੀਓਜ਼ ਵਾਇਰਲ ਹੋਈਆਂ ਉਹਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਡੇਰਾ ਬਾਬਾ ਨਾਨਕ ਦੇ ਬੜੇ ਮਾੜੇ ਹਾਲਾਤ ਨੇ, ਕਰਤਾਰਪੁਰ ਕੋਰੀਡੋਰ ਦੇ ਬੜੇ ਮਾੜੇ ਹਾਲਾਤ ਨੇ। ਤਾਂ ਹੁਣ ਅਸੀਂ ਇੱਥੇ ਤੁਹਾਨੂੰ ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਹੁਣ ਦੇ ਕੀ ਹਾਲਾਤ ਨੇ, ਬਿਲਕੁਲ ਤਾਜ਼ੇ ਹਾਲਾਤ ਦਿਖਾਉਣ ਦੀ ਕੋਸ਼ਿਸ਼ ਜਿਹੜੀ ਹੈ ਤੁਹਾਨੂੰ ਕਰ ਰਹੇ ਹਾਂ ਕਿ ਹੁਣ ਪਾਣੀ ਜਿਹੜਾ ਦਸ ਤੋਂ ਬਾਰਾਂ ਫੁੱਟ ਹੇਠਾਂ ਚਲਿਆ ਗਿਆ, ਪਰ ਹਾਲਾਤ ਅਜੇ ਵੀ ਮਾੜੇ ਆ, ਕਿਉਂਕਿ ਇਸ ਸਿਚੁਏਸ਼ਨ ਨੂੰ ਕੰਟਰੋਲ ਦੇ ਵਿੱਚ ਆਉਣ ਦੇ ਲਈ, ਸਹੀ ਹੋਣ ਦੇ ਲਈ ਬਹੁਤ ਵਕਤ ਲੱਗੇਗਾ। ਲੋਕਾਂ ਨੇ ਡੰਗਰ ਜਿਹੜੇ ਆਪਣੇ ਸੜਕਾਂ ਤੇ ਲੈ ਆਂਦੇ ਆ, ਕੋਈ ਚਾਰਾ ਦੇ ਰਿਹਾ, ਕੋਈ ਰੋਟੀ ਦੇ ਰਿਹਾ, ਕੋਈ ਪਾਣੀ ਦੇ ਰਿਹਾ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਡੇ ਨਾਲ jagbani ਟੀਵੀ ਤੇ, ਜੋ ਪਹਿਲਾਂ ਹੋਇਆ ਸੀ ਤੇ ਜੋ ਹੁਣ ਦੇ ਹਾਲਾਤ ਨੇ ਤੁਹਾਨੂੰ ਉਹ ਵੀ ਦਿਖਾ ਰਹੇ ਹਾਂ। ਕੈਮਰਾਮੈਨ ਰਿੰਕੂ ਦੇ ਨਾਲ ਜਸਪਾਲ ਸਿੰਘ ਸੰਧੂ, ਡੇਰਾ ਬਾਬਾ ਨਾਨਕ।